ਪੰਜਾਬ ਦੀ ਪ੍ਰੋਗਰੈਸ ਦੇ ਲਈ ਪੰਜਾਬ ਦੇ ਲੋਕਾਂ ਦੀ ਭਲਾਈ ਦੇ ਲਈ ਬਹੁਤ ਸਾਰੇ ਅਹਿਮ ਫੈਸਲੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਈ ਚਲਾਏ ਗਏ ਜਿਨ੍ਹਾਂ ਦੇ ਵਿੱਚ ਅਹਿਮ ਫੈਸਲਿਆਂ ਵਿੱਚੋਂ ਇੱਕ ਫੈਸਲਾ ਜਿਹੜੇ ਪਿੱਛੇ ਮਿਤੀ 23 11 23 ਨੂੰ ਮਿਤੀ 23 11 23 ਨੂੰ ਸultanpur Lodhi ਦੇ ਵਿੱਚ ਇੱਕ ਇਨਸੀਡੈਂਟ ਦੌਰਾਨ ਇੱਕ ਸਾਡਾ ਪੰਜਾਬ ਪੰਜਾਬ ਹோம்ਗਾਰਡ ਦਾ ਵਲੰਟੀਅਰ ਜਸਪਾਲ ਸਿੰਘ ਦੀ ਮੌਤ ਹੋ ਗਈ ਸੀ ਜਸਪਾਲ ਸਿੰਘ ਮਾਰਿਆ ਗਿਆ ਸੀ ਲਾਅ ਐਂਡ ਆਰਡਰ ਦੀ ਪੋਜੀਸ਼ਨ ਦੇ ਕਾਰਨ ਉਸ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ مالی ਮਦਦ ਦੇਣ ਦਾ ਫੈਸਲਾ ਅੱਜ ਦੀ ਕੈਬਨਿਟ ਨੇ ਕੀਤਾ ਗਿਆ ਸਹਾਇਤਾ ਕਰਨ ਦਾ ਫੈਸਲਾ ਕੀਤਾ ਗਿਆ ਕਿਉਂਕਿ ਪਹਿਲਾਂ ਜਿੰਨੇ ਵੀ ਪੰਜਾਬ ਦੇ ਅੰਦਰ ਜੇਕਰ ਕੋਈ ਵਿਅਕਤੀ ਪੰਜਾਬ ਦੇ ਲਈ ਪੰਜਾਬ ਫੋਰਸਸ ਦੇ ਲਈ ਯਾ ਮਿਲਟਰੀ ਦੇ ਅੰਦਰ ਪੰਜਾਬ ਦਾ ਜਵਾਨ ਸ਼ਹੀਦ ਹੁੰਦਾ ਤਾਂ ਅਸੀਂ ਉਹਨੂੰ 1 ਕਰੋੜ ਰੁਪਇਆ ਦੀ ਰਾਸ਼ੀ ਜਿਹੜੀ ਆ ਸਹਾਈਤਾ ਰਾਸ਼ੀ ਦਿੰਦੇ ਆ ਸੋ ਉਸੇ ਤਹਿਤ ਅੱਜ ਕਿਉਂਕਿ ਇਹ ਵੀ ਪੰਜਾਬ ਦੀ ਸੁਰੱਖਿਆ ਕਰਦਾ ਹੋਇਆ ਪੰਜਾਬ ਦੇ ਲਾਅਨ ਆਰਡਰ ਦੇ ਵਿੱਚ ਜਿਹਦੀ ਮੌਤ ਹੋਈ ਆ ਸੋ ਉਹਦੇ ਲਈ ਵੀ ਅਸੀਂ ਜਿਹੜੀ ਐਕਸਕ੍ਰੇਸੀਆ ਗ੍ਰਾਂਟ ਆ ਉਹ ਵੀ 1 ਕਰੋੜ ਰੁਪਇਆ ਦੇਣ ਦਾ ਅਸੀਂ ਅੱਜ ਫੈਸਲਾ ਅੱਜ ਦੀ ਕੈਬਨਿਟ ਦੇ ਵਿੱਚ ਹੋਇਆਗਾ ਇਸੇ ਤਰ੍ਹਾਂ ਸੈਕੰਡ ਜਿਹੜਾ ਅਹਿਮ ਫੈਸਲਾ ਅੱਜ ਦੀ ਕੈਬਨਿਟ ਚ ਹੋਇਆਗਾ ਉਹ ਆਕੇ ਸਾਡਾ ਪੰਜਾਬ ਦੇ ਅੰਦਰ ਇੰਡਸਟਰੀ ਨੂੰ ਪਰਫੁੱਲਤ ਕਰਨ ਦੇ ਲਈ ਪੰਜਾਬ ਦੇ ਅੰਦਰ ਉਦਯੋਗ ਕਿਸ ਤਰ੍ਹਾਂ ਉਹਨਾਂ ਨੂੰ ਲਿਆਂਦਾ ਜਾਵੇ ਕਿਸ ਤਰ੍ਹਾਂ ਉਦਯੋਗਿਕ ਮਾਹੌਲ ਜਿਹੜਾ ਬਣਾਇਆ ਜਾਵੇ ਉਹਦੇ ਲਈ ਜਿਹੜੀ ਐਮਐਸਐਮਈ ਆ ਜਿਹੜੇ ਛੋਟੇ ਉਦਯੋਗ ਨੇ ਮੈਂ ਸਮਝਦਾ ਕਿ ਕਿਉਂਕਿ ਪੰਜਾਬ ਦੇ ਵਿੱਚ ਛੋਟੇ ਉਦਯੋਗ ਵੱਡੇ ਪੱਧਰ ਤੇ ਪਾਏ ਜਾਂਦੇ ਨੇਗੇ ਕਾਫੀ ਵੱਡੇ ਪੱਧਰ ਦੇ ਉੱਤੇ ਛੋਟੇ ਉਦਯੋਗ ਨੇਗੇ ਉਹਨਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਕਿਸ ਤਰ੍ਹਾਂ ਚਲਾਇਆ ਜਾਵੇ ਸੋ ਉਹਦੇ ਲਈ ਅਸੀਂ ਇੱਕ ਨਵਾਂ ਜਿਹੜਾ ਐਮਐਸ ਐਮਐਸ ਐਮਈ ਵਿੰਗ ਜਿਹੜਾ ਡੈਡੀਕੇਟਿਡ ਜਿਹੜਾ ਸਿਰਫ ਓਨਲੀ ਤੇ ਓਨਲੀ ਐਮਐਸਐਮਈ ਨੂੰ ਹੋਊਗਾ ਉਸ ਵਿੰਗ ਦੀ ਸਥਾਪਨਾ ਹੋਈ ਆ ਜਿੱਥੇ ਐਮਐਸਐਮਈ ਨੂੰ ਲੈ ਕੇ ਕੋਈ ਵੀ ਪ੍ਰੋਬਲਮ ਕੋਈ ਵੀ ਸਮੱਸਿਆ ਉਹਨਾਂ ਦੇ ਉਦੇਯੋਗ ਨੂੰ ਲੈ ਕੇ ਛੋਟੀਆਂ ਕੰਮਾਂ ਨੂੰ ਲੈ ਕੇ ਹੋਊਗੀ ਤਾਂ ਉਹ ਜਿਹੜਾ ਵਿੰਗ ਆ ਉਹ ਉਹਦਾ ਹੱਲ ਕਰੂਗਾ ਉਹਦੀ ਅੱਜ ਸਥਾਪਨਾ ਕਰਨ ਦੇ ਲਈ ਅੱਜ ਮਾਨਯੋਗ ਮੁਖਵੰਤਰੀ ਸਾਹਿਬ ਨੇ ਅੱਜ ਦੀ ਕੈਬਨਿਟ ਦੇ ਅੰਦਰ ਮਨਜ਼ੂਰੀ ਦਿੱਤੀ ਹੈ ਬਹੁਤ ਵੱਡਾ ਫੈਸਲਾ ਮੈਸਮਨਾ ਹੋਇਆਗਾ ਜਿਹਦੇ ਨਾਲ ਪੰਜਾਬ ਦੀ ਛੋਟੀ ਸਨਤ ਛੋਟੀ ਇੰਡਸਟਰੀ ਨੂੰ ਜਿਹੜਾ ਬਹੁਤ ਵੱਡਾ ਹੰਗਾਰਾ ਮਿਲੇਗਾ ਕਿਉਂਕਿ ਪੰਜਾਬ ਪੰਜਾਬ ਪਿੱਛੇ ਜੇ ਸਾਹਮਣੇ ਆਇਆ ਸੀਗਾ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਪੂਰੇ ਨੌਰਥ ਇੰਡੀਆ ਦੇ ਵਿੱਚ ਜਾਂ ਮੈਂ ਇੰਡੀਆ ਦੀ ਗੱਲ ਕਰਾਂ ਇੰਡੀਆ ਦੇ ਅੰਦਰ ਸਭ ਤੋਂ ਵੱਧ ਜੇਕਰ ਐਮ ਐਸ ਐਮ ਇ ਦੇਰ ਜੋਗ ਛੋਟੇ ਦੇ ਜੋਗ ਜਿਹੜੇ ਨੇ ਲੱਗ ਰਹੇ ਨੇ ਤਾਂ ਉਹ ਪੰਜਾਬ 'ਚ ਲੱਗ ਰਹੇ ਨੇ ਕਿ ਸੋ ਉਸੇ ਤਹਿਤ ਅਸੀਂ ਅੱਜ ਫੈਸਲਾ ਕੀਤਾ ਕਿ ਨਵਾਂ ਜਿਹੜੀ ਵਿੰਗ ਦੀ ਸਥਾਪਨਾ ਪੰਜਾਬ 'ਚ ਹੋਈ ਜਾਗੀ ਸੋ ਇਸੇ ਤਰ੍ਹਾਂ ਤੀਜਾ ਅਹਿਮ ਫੈਸਲਾ ਕਿ ਪੰਜਾਬ ਦੇ ਅੰਦਰ ਸਾਡੇ ਟੀਚਰ ਸਹਿਬਾਨ ਅਧਿਆਪਕਾਂ ਦੀ ਜਿਹੜੀ ਤਬਾਦਲਾ ਨੀਤੀ ਸੀਗੀ ਉਹਦੇ ਵਿੱਚ ਅਸੀਂ ਥੋੜਾ ਬਦਲਾਅ ਕੀਤਾਗਾ ਕਿਉਂਕਿ ਕਈ ਕਈ ਕਿਸਮ ਦੀਆਂ ਜਿਹੜੀਆਂ ਪਹਿਲਾਂ ਬਿਮਾਰੀਆਂ ਸ਼ਾਮਲ ਲਈ ਸੀ ਕੋਈ ਕੋਈ ਬਿਵਾਰ ਹੋ ਜਾਂਦਾ ਜਾਂ ਹੋਰ ਬਹੁਤ ਸਾਰੇ ਇਸ਼ੂ ਸੀਗੇ ਜਿਹੜੇ ਪਿਛਲੀ ਪਾਲਿਸੀ ਤੋਂ ਬਾਅਦ ਸਾਡੇ ਸਾਹਮਣੇ ਚ ਆਏ ਸਰਕਾਰ ਦੇ ਧਿਆਨ ਚ ਆਏ ਉਹਨਾਂ ਸਾਰੇ ਇਸ਼ੂਆ ਨੂੰ ਹੱਲ ਕਰਨ ਦਾ ਯਤਨ ਕੀਤਾਗਾ ਨਵੀਂ ਜਿਹੜੀ ਤਬਾਦਲਾ ਨੀਤੀ ਆ ਉਹ ਉਹਦੇ ਤਬਾਦਲ ਪ੍ਰਾਣੀ ਤਬਾਦਲਾ ਨੀਤੀ ਥੋੜੀ ਸੋਧ ਕਰਕੇ ਉਹ ਕੀਤੀ ਹੈ ਤਾਂ ਕਿ ਸਾਡੇ ਅਧਿਆਪਕਾਂ ਨੂੰ ਦਿੱਕਤ ਨਾ ਆਵੇ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਫੈਸਲਾਗਾ ਕਿ ਅਧਿਆਪਕ ਜਿਹੜਾਗਾ ਉਹ ਆਪਣੇ ਘਰ ਦੇ ਨਜ਼ਦੀਕ ਹੋਣਾ ਚਾਹੀਦਾ ਪਰ ਲੇਕਿਨ ਜਿੱਥੇ ਕਿਤੇ ਮਜਬੂਰੀ ਆ ਉੱਥੇ ਹੀ ਰਹੂਗਾ ਪਰ ਲੇਕਿਨ ਇਹਦੇ ਵਿੱਚ ਅਸੀਂ ਇੱਕ ਵੱਡੀ ਸੋਧ ਜਿਹੜੀ ਆ ਉਹ ਅੱਜ ਪੰਜਾਬ ਕੈਬਨ ਨੇ ਕੀਤੀ ਆ ਇਹਦੇ ਨਾਲ ਮੈਂ ਸਭ ਦਾ ਬਹੁਤ ਸਾਰੇ ਜਿਹੜੇ ਸਾਡੇ ਅਧਿਆਪਕੀ ਉਹਨਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਮਿਲੂਗੀ ਇਸੇ ਤਰ੍ਹਾਂ ਇੱਕ ਜਿਹੜੀਆਂ ਸਾਡੀਆਂ ਜੰਗੀ ਵਿਧਵਾਮਾ ਜੰਗੀ ਜ਼ਗੀਰ ਜਿਨ੍ਹਾਂ ਨੂੰ ਮਿਲਦੀ ਸੀਗੀ ਦਾ ਈਸਟ ਪੰਜਾਬ ਬਾਰ ਅਵਾਰਡ ਐਕਟ 1948 ਦੇ ਵਿੱਚ ਜਿਹੜੇ 10000 ਰੁਪਏ ਉਹਨਾਂ ਨੂੰ ਸਾਲਾਨਾ ਮਿਲਦਾ ਸੀਗਾ ਸੋ ਉਹਦੇ ਵਿੱਚ ਇੱਕ ਵੱਡਾ ਵਾਅਦਾ ਕਰਕੇ ਉਹ ਅੱਜੋ 20000 ਰੁਪਏ ਡਬਲ ਕੀਤਾ ਗਿਆ ਡਬਲ ਕੀਤਾ ਗਿਆ ਜਿਨ੍ਹਾਂ ਜਿਨ੍ਹਾਂ ਦੇ ਵੀ ਪਰਿਵਾਰਾਂ ਨੇ ਉਸ ਸਮੇਂ ਸੇਵਾ ਕੀਤੀ ਉਸ ਸਮੇਂ ਦੇਸ਼ ਦੀ ਰੱਖਿਆ ਕੀਤੀ ਉਹਨਾਂ ਦੇ ਬਧਵਾਵਾਂ ਨੂੰ ਪੈਸੇ ਦੇਣ ਦੇ ਲਈ ਉਹਨਾਂ ਦੇ ਪਰਿਵਾਰਾਂ ਨੂੰ ਦੇਣ ਦੇ ਬਹੁਤ ਵੱਡਾ ਫੈਸਲਾ ਹੋਇਆਗਾ 10000 ਤੋਂ ਵਧਾ ਕੇ ਅਸੀਂ ਉਹ ਜਿਹੜੀ ਜੰਗੀ ਜ਼ਗੀਰ ਦੀ ਰਾਸ਼ੀ ਆ ਜਿਹਨੂੰ ਜੰਗੀ ਜ਼ਗੀਰ ਕਿਹਾ ਜਾਂਦਾਗਾ ਉਹ ਅਸੀਂ 10000 ਤੋਂ ਵਧਾ ਕੇ ਅੱਜ 20000 ਜਿਹੜੀ ਕੀਤੀ ਆ ਇਸੇ ਤਰ੍ਹਾਂ ਸਾਡੇ ਕੁਝ ਡਿਪਾਰਟਮੈਂਟ ਦੇ ਵਿਅਕਤੀ ਜਿਹੜੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕੰਮ ਕਰਦੇ ਸੀਗੇ ਉਹਨਾਂ ਨੂੰ ਉਹਨਾਂ ਦੀ ਕੰਸਲਟੈਂਸੀ ਸੇਵਾਵਾਂ ਕੰਸਲਟੈਂਸੀ ਸੇਵਾਵਾਂ ਜਿਹੜੀਆਂ ਉਹ ਦੂਜੇ ਡਿਪਾਰਟਮੈਂਟ ਜਾਂ ਦੂਜੇ ਸਟੇਟ ਲੈ ਸਕਣ ਉਹਦੇ ਵਿੱਚ ਵੀ ਅਸੀਂ ਇੱਕ ਫੈਸਲਾ ਕੀਤਾਗਾ ਕਿ ਡਿਪਾਰਟਮੈਂਟ ਦੇ ਅਧਿਕਾਰੀ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਜਾ ਕੇ ਸੌਰੀ ਕਿਸੇ ਹੋਰ ਜੇਕਰ ਕਿਸੇ ਹੋਰ ਸਟੇਟ ਨੂੰ ਜਾਂ ਕਿਸੇ ਹੋਰ ਏਜੰਸੀ ਨੂੰ ਉਹਨਾਂ ਦੀ ਕੰਸਲਟੈਂਸੀ ਦੀ ਸੇਵਾਵਾਂ ਦੀ ਲੋੜ ਆ ਤਾਂ ਕਿ ਉਹਤੇ ਆਪਣੀ ਕੰਸਲਟੈਂਸੀ ਸੇਵਾਵਾਂ ਨਿਵਾ ਸਕਣ ਉਹਦੇ ਨਾਲ ਵੀ ਮੈਂ ਸਮਝਦਾ ਸਾਨੂੰ ਥੋੜਾ ਜਿੱਥੇ ਸਾਨੂੰ ਪ੍ਰੋਫਿਟ ਹੋਊਗਾ ਉੱਥੇ ਜਿਹੜੇ ਸਾਡੇ ਜਿਹੜੇ ਸਾਡੇ अच्छे मैं समझंदा मुलाजिम ਲੈ ਕੇ ਜਿਨ੍ਹਾਂ ਨੇ ਆਪਣੇ ਐਕਸਪੀਰੀਅੰਸ ਲੰਬਾ ਸਮਾਂ ਪੰਜਾਬ ਚ ਰਹਿ ਕੇ ਸੇਵਾ ਕੀਤੀ ਖਾਸ ਕਰਕੇ ਮੈਂ ਜੇਕਰ ਆ ਜਲ ਸਰੋਤ ਵਿਭਾਗ ਦੀ ਗੱਲ ਕਰਾਂ ਜਲ ਸਰੋਤ ਵਿਭਾਗ ਦੇ ਅੰਦਰ ਹਾਈਡਰੋਲਿਕ ਢਾਂਚਿਆਂ ਦੀ ਸਥਾਪਨਾ ਡੈਮਾਂ ਚੈੱਕ ਡੈਮਾਂ ਪੁੜਾ ਇਮਾਰਤਾਂ ਦੇ ਡਿਜ਼ਾਈਨ ਉਹ ਸਾਰੇ ਦੇ ਵਿੱਚ ਜਿਨ੍ਹਾਂ ਨੇ ਅੱਛੀ ਮਹਾਰਤ ਹਾਸਲ ਕੀਤੀ ਆ ਉਹ ਵੀ ਆਪਣੀਆਂ ਕਲਸਨ ਕੰਸਲਟੈਂਸੀ ਸੇਵਾਵਾਂ ਜਿਹੜੀਆਂ ਲਗੀਆਂ ਉਹ ਦੂਸਰੇ ਪਾਸੇ ਕਿਤੇ ਹੋਰ ਏਜੰਸੀ ਨੂੰ ਵੀ ਜਿਹੜੀਆਂ ਨੇ ਉਹ ਦੇ ਸਕਦੇ ਨੇ ਇਹਦੇ ਨਾਲ ਮੈਂ ਸਮਝਦਾ ਸਾਨੂੰ ਕਾਫੀ ਹੱਦ ਤੱਕ ਮਾਲੀਆ ਜਿਹੜਾ ਉਹ ਉਹ ਵੀ ਮਿਲਣ ਦੀ ਸਭਾ ਬਣ ਗਈ ਇਸੇ ਤਰ੍ਹਾਂ ਇਸੇ ਤਰ੍ਹਾਂ ਕਾਫੀ ਲੰਬੇ ਅਰਸੇ ਤੋਂ ਇੱਕ ਬਹੁਤ ਸਮੱਸਿਆ ਚੱਲਦੀ ਆ ਰਹੀ ਸੀ ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਪੁਰਾਣੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਵਿੱਚ ਪ੍ਰੋਫੈਸਰ ਸੀ ਪੰਜਾਬ ਦੇ ਪ੍ਰੋਫੈਸਰ ਸੀ ਉਹਨਾਂ ਦੀ ਭਰਤੀ ਨਹੀਂ ਹੋਈ ਸੀ ਉਹਨਾਂ ਦੀ ਭਰਤੀ ਨਹੀਂ ਹੋਈ ਸੀਗੀ ਔਰ ਉਹ ਕਿਤਨਾ ਕਿਤੇ ਟੈਂਪਰੇਰੀ ਅਰੇਂਜਮੈਂਟ ਪੁਰਾਣੀਆਂ ਸਰਕਾਰਾਂ ਕਰਦੀਆਂ ਰਹੀਆਂ ਚੈਡ ਹੌਕ ਦੇ ਉੱਤੇ ਚੈ ਕੰਟਰੈਕਟ ਦੇ ਉੱਤੇ ਅੱਜ ਅਸੀਂ ਫੈਸਲਾ ਕੀਤਾ ਜਿਹੜੇ ਪਾਰਟ ਟਾਈਮ ਪਾਰਟ ਟਾਈਮ ਗੈਸਟ ਫੈਕਲਟੀ ਕੰਟਰੈਕਟ ਲੈਕਚਰ ਉਹਨਾਂ ਵਿੱਚ ਜਿਹੜੀ ਉਮਰ ਦੀ ਛੋਟਾ ਉਹ ਦਿੱਤੀ ਆ ਉਹਦੇ ਵਿੱਚ ਅਸੀਂ ਉਸ ਨੂੰ ਜਿਹੜੇ ਜੜੀਆਂ ਹੁਣ ਪੋਸਟਾਂ ਆਉਣਗੀਆਂ ਖਾਸ ਕਰਕੇ ਜਿਹੜਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਉਹ ਪੋਸਟਾਂ ਭਰ ਰਿਹਾ ਕਿਉਂਕਿ ਬਹੁਤ ਸਾਰੇ ਲਗਭਗ ਪੰਜਾਬ ਦੇ ਕਾਲਜ ਖਾਲੀ ਹੋਏ ਪਏ ਨੇਗੇ ਸੋ ਉਹਨਾਂ ਵਿੱਚ ਅਸੀਂ ਉਮਰ ਦੀ ਜਿਹੜੀ ਉਹਨਾਂ ਨੂੰ ਸਿਰਫ ਜਿਹੜੇ ਪਾਰਟ ਟਾਈਮ ਨੇ ਗੈਸਟ ਫੈਕਲਟੀ ਨੇ ਕੰਟਰੈਕਟ ਤੇ ਲੈਕਚਰਰ ਲੇਗੇ ਜਿਹੜੇ ਕਾਲਜਾਂ ਚ ਕੰਮ ਕਰਦੇ ਉਹਨਾਂ ਦੀ ਜਿਹੜੀ ਉਮਰ ਦੀ ਸੀਮਾ ਗਈ ਉੱਪਰਲੀ ਉਮਰ ਦੀ ਸੀਮਾ ਉਹ 37 ਸਾਲ ਤੋਂ ਵਧਾ ਕੇ 45 ਸਾਲ ਕੀਤੀ ਆ ਸੋ ਕਿਉਂਕਿ ਲਗਭਗ 612 612 ਅਸਾਮੀਆਂ ਲੈਕਚਰਰਾਂ ਦੀ ਉਹ ਖਾਲੀ ਪਈਆਂ ਸੀ ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਜਿਹੜੀ ਆ ਅਸੀਂ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਨੂੰ ਭੇਜਿਆ ਸੀਗਾ ਸੋ ਦੇ ਨਾਲ 600 ਜਿਹੜੀਆਂ 12 ਪੋਸਟਾਂ ਭਰੀਆਂ ਜਾਣਗੀਆਂ ਉਹਦੇ ਵਿੱਚ ਉਮਰ ਦੀ ਹੱਦ ਸਿਰਫ ਇਹਨਾਂ ਕੈਟਾਗਰੀ ਤੋਂ ਦਿੱਤੀ ਆ ਕਿਉਂਕਿ ਉਹ ਓਵਰੇਜ ਹੋ ਗਏ ਭਰਤੀ ਨਹੀਂ ਆਈ ਲੰਬੇ ਸਮੇਂ ਤੋਂ ਪਾਰਟ ਟਾਈਮ ਤੇ ਜਾਂ ਕੰਟਰੈਕਟ ਤੇ ਜਾਂ ਬਤੌਰ ਗੈਸਪੈਕਟਿਓ ਕੰਮ ਕਰਦੇ ਸੀ ਉਹਨਾਂ ਨੂੰ ਉਹਨਾਂ ਦੇ ਸਵਾਬਾਂ ਜਿਹੜੀ ਹੈਗੀ ਉਸ ਤੇ ਵਾਅਦਾ ਕੀਤਾ ਗਿਆ ਸੌਰੀ ਉਹਨਾਂ ਦੀ ਜਿਹੜੀ ਉਮਰ ਆ ਉਹ 37 ਤੋਂ ਵਧਾ ਕੇ ਹੈ ਜੀ 37 ਤੋਂ 45 37 37 37 ਤੋਂ 45 ਜਿਹੜੀ ਆ ਉਹ ਅਸੀਂ ਕੀਤੀ ਆ ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਨਵੀਆਂ ਅਸਾਮੀਆਂ ਦੀ ਵੀ ਰਚਨਾ ਹੋਈ ਆ ਜਿਹਦੇ ਵਿੱਚ ਮਲੇਰਕੋਟਲਾ ਫਰੀਦਕੋਟ ਮਲੇਰਕੋਟਲਾ ਤੇ ਫਰੀਦਕੋਟ ਦੇ ਵਿੱਚ ਵੀ ਅਸੀਂ ਨਵੀਆਂ ਅਸਾਮੀਆਂ ਦੀ ਜੜੀ ਆ ਉਹ ਰਚਨਾ ਕੀਤੀ ਹੈਗੀ ਇਹ ਇੱਕ ਬਹੁਤ ਅਹਿਮ ਫੈਸਲੇ ਜਿਹੜੇ ਨੇਗੇ ਉਹ ਅੱਜ ਦੀ ਮੀਟਿੰਗ ਦੇ ਵਿੱਚ ਹੋਏ ਨੇ ਇਸ ਤੋਂ ਬਿਨਾ ਇਸ ਤੋਂ ਬਿਨਾ ਸਭ ਤੋਂ ਵੱਡਾ ਤੇ ਅਹਿਮ ਫੈਸਲਾ ਕਿਉਂਕਿ ਪੰਜਾਬ ਵਿਧਾਨ ਸਭਾ ਦਾ ਸਾਡਾ ਸੈਸ਼ਨ ਆਉਣਾ ਸੀਗਾ ਆਉਣਾਗਾ ਤੇ ਉਹ ਵਿਧਾਨ ਸਭਾ ਦੇ ਸੈਸ਼ਨ ਦੇ ਅੰਦਰ ਪੰਜਾਬ ਦਾ ਵਿੱਤੀ ਅਗਲੇ ਵਿੱਤੀ ਬਰੇ ਦਾ ਅਸੀਂ ਬਜਟ ਪੇਸ਼ ਕਰਨਾਗਾ ਉਹ ਜਿਹੜਾ ਬਜਟ ਸੈਸ਼ਨ ਆ ਉਹ 1 ਮਾਰਚ ਤੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਬਜਟ ਪੇਸ਼ ਕਰਨ ਦੇ ਲਈ 1 ਮਾਰਚ ਤੋਂ ਸ਼ੁਰੂ ਹੋਊਗਾ ਔਰ ਉਹ 15 ਮਾਰਚ ਤੱਕ 15 ਦਿਨ ਦਾ ਸੈਸ਼ਨ ਹੋਊਗਾ 1 ਮਾਰਚ ਤੋਂ ਲੈ ਕੇ 15 ਮਾਰਚ ਤੱਕ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋ ਜਿਹਦੇ ਵਿੱਚ ਪੰਜਾਬ ਦਾ ਅਗਲੇ ਸਾਲ ਦਾ ਬਜਟ ਜਿਹੜਾਗਾ ਉਹ ਪੇਸ਼ ਕੀਤਾ ਜਾਣਾਗਾ ਇਹਦੇ ਵਿੱਚ 1 ਤਰੀਕ ਨੂੰ ਮਾਨਯੋਗ ਗਵਰਨਰ ਸਾਹਿਬ 1 ਤਰੀਕ ਨੂੰ ਮਾਨਯੋਗ ਗਵਰਨਰ ਸਾਹਿਬ ਆਪਣਾ ਭਾਸ਼ਣ ਦੇਣਗੇ ਔਰ ਉਸ ਬਾਅਦ 5 ਤਰੀਕ ਨੂੰ 5 ਤਰੀਕ ਨੂੰ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਜਾਬ ਦਾ ਅਗਲੇ ਵਿੱਤੀ ਬਰੇ ਦਾ ਬਜਟ ਜਿਹੜਾ ਉਹ ਪੇਸ਼ ਕੀਤਾ ਜਾਊਗਾ ਔਰ ਜਿਹੜਾ ਮਨਜੋਗ ਗਵਰਨਰ ਸਾਹਿਬ ਇੱਕ ਤਰੀਕ ਨੂੰ ਭਾਸ਼ਣ ਦੇਣਗੇ ਉਸ ਭਾਸ਼ਣ ਤੇ ਬਹਿਸ ਜਿਹੜੀ ਆ ਉਹ 4 ਤਰੀਕ ਨੂੰ ਹੋਊਗੀ ਔਰ ਜਦੋਂ ਬਜਟ ਜਿਹੜਾ 5 ਤਰੀਕ ਨੂੰ ਪੇਸ਼ ਹੋਊਗਾ ਔਰ 6 ਤਰੀਕ ਨੂੰ ਉਹਤੇ ਡਿਬੇਟ ਹੋਊਗੀ ਸੋ ਉਸ ਤੋਂ ਬਿਨਾ 15 ਤਰੀਕ ਤੱਕ ਹੋਰ ਬਹੁਤ ਸਾਰੇ ਕੰਮਕਾਜ ਜਿਹੜੇ ਵਿਧਾਨਕ ਕੰਮ ਕਰਨੇਗੇ ਉਹ ਪੈਂਡਿੰਗ ਪਏ ਨੇ ਉਹ ਸਾਰੇ ਕੰਮਕਾਜ ਜਿਹੜੇ ਅਗਲੇ ਦਿਨਾਂ 'ਚ ਹੋਣਗੇ ਔਰ ਇਸ ਤੋਂ ਬਿਨਾ ਜੇਕਰ ਹੋਰ ਵੀ ਕੋਈ ਕੰਮਕਾਰ ਹੋਊਗਾ ਤਾਂ ਉਹ ਮਨਜੋਗ ਸਾਡੀ ਜਿਹੜੀ ਬਿਜ਼ਨਸ ਐਡਵਾਈਸ ਦੀ ਕਮੇਟੀ ਆ ਉਹਦੀ ਸਲਾਮ ਅਸ਼ਵਰੀ ਦੇ ਨਾਲ ਉੱਥੇ ਵੀ ਕੋਈ ਨਵੀਂ ਸੋਧ ਹੋ ਸਕਦੀ ਹੈ ਪਰ ਲੇਕਿਨ ਇਹ ਜਿਹੜਾ ਮੋਟਾ-ਮੋਟਾ ਗਾ ਕਿ 1 ਤੋਂ ਲੈ ਕੇ 15 ਮਾਰਚ ਤੱਕ ਬਜਟ ਸੈਸ਼ਨ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਬੁਲਾਇਆ ਗਿਆ ਹੈ ਇਸ ਤੋਂ ਬਿਨਾ ਇੱਕ ਬਹੁਤ ਹੀ اہم ਫੈਸਲਾ ਕਰਦੇ ਹੋਏ ਸਰਦਾਰ ਗਵੰਸਤ ਸਿੰਘ ਮਾਨ ਜੀ ਨੇ ਜੋ ਕਿਸਾਨੀ ਅੰਦੋਲਨ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਦੇ ਲਈ ਕੇਂਦਰ ਸਰਕਾਰ ਦੇ ਖਿਲਾਫ ਜੋ ਮੋਰਚਾ ਲਾਇਆ ਗਿਆ ਜਿਹੜਾ ਕਿ ਮੈਂ ਸਮਝਦਾ ਹਰਿਆਣਾ ਸਰਕਾਰ ਨੇ ਬੇਵਜਾ ਜਿਹਨੂੰ ਸ਼ੰਭੂ ਦੇ ਬਾਰਡਰ ਤੇ ਖਨੌਰੀ ਦੇ ਬਾਰਡਰ ਤੇ ਰੋਕਿਆ ਹੋਇਆਗਾ ਸੋ ਉਹਦੇ ਵਿੱਚ ਜਿੰਨੇ ਵੀ ਜੇਕਰ ਕੋਈ ਪਰਮਾਤਮਾ ਨਾ ਕਰੇ ਜੇਕਰ ਕੋਈ ਕਿਸਾਨ ਜ਼ਖਮੀ ਹੁੰਦਾਗਾ ਜਿੱਥੇ ਅਸੀਂ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਸਾਰੇ ਡਾਕਟਰ ਸਾਹਿਬਾਨ ਦੀ ਡਿਊਟੀ ਲਾਈ ਆ ਬਹੁਤ ਸਾਰੇ ਸਾਡੀਆਂ ਜੜੀਆਂ ਜਿਸ ਤਰ੍ਹਾਂ ਸੜਕ ਸੁਰੱਖਿਆ ਫੋਰਸ ਉਹ ਸਾਰੀਆਂ ਆਉਂਦੀਆਂ ਗੱਡੀਆਂ ਉੱਥੇ ਤਾਇਨਾਤ ਕੀਤੀਆਂ ਨੇ ਗਿਆ ਕਿ ਜੇਕਰ ਕੋਈ ਜ਼ਖਮੀ ਹੋ ਜਾਂਦਾ ਤਾਂ ਤਰੰਤ ਉਹ ਹਸਪਤਲ ਪਹੁੰਚਾਇਆ ਜਾਵੇ ਇਸੇ ਤਰ੍ਹਾਂ ਬਹੁਤ ਸਾਰੀ ਐਂਬੂਲੈਂਸ ਲਗੀਆਂ ਹੋਈਆਂ ਲਗੀਆਂ ਉੱਥੇ ਨਾਲ ਦੀ ਨਾਲ ਫੈਸਲਾ ਕੀਤਾ ਗਿਆ ਕਿ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਚਾਹੇ ਉਹ ਜਿਹੜੇ ਵਿਧਾਇਕ ਡਾਕਟਰ ਨੇਗੇ ਖਾਸ ਕਰਕੇ ਅੱਖਾਂ ਦੇ ਮਾਹਰ ਚਾਹੇ ਹਮ ਚਮਕੌਰ ਸਾਹਿਬ ਤੋਂ ਚਰਨਜੀਤ ਚੰਨੀ ਜੀ ਚਾਹੇ ਸਾਡੇ ਮਲੋੜ ਤੋਂ ਜਿਹੜੇ ਸਾਡੇ ਪਾਰਟੀ ਦੇ ਵਿਧਾਇਕ ਵੀ ਨੇ ਤੇ ਕੈਬਨਿਟ ਦੇ ਮਨਿਸਟਰ ਨੇ ਡਾਕਟਰ ਬਲਜੀਤ ਕੌਰ ਡਾਕਟਰ ਬਲਬੀਰ ਸਿੰਘ ਇਹ ਸਾਰੇ ਜਿਹੜੇ ਨੇਗੇ ਉਹ ਆਪਣਾ ਕੈਂਪ ਉਥੇ ਲਾਉਣਗੇ ਤਾਂ ਕਿ ਕੋਈ ਵੀ ਕਿਸੇ ਕਿਸਮ ਦੇ ਜਿੱਥੇ ਇਲਾਜ ਵੀ ਕਰਨਗੇ ਜੇਕਰ ਕੋਈ ਹੋਰ ਜ਼ਿਆਦਾ ਹਾਇਰ ਇੰਸਟੀਚੂਨ ਤੇ ਜਿੰਦੀ ਲੋੜ ਪਈ ਤਾਂ ਉਹ ਵੀ ਭੇਜਣਗੇ ਸੋ ਵੀ ਮੈਂ ਸੰਬੰਧ ਅੱਜ ਅਸੀਂ ਉਥੇ ਡਿਸਕਸ ਹੋਇਆ ਤੇ ਮਾਨ ਸਾਹਿਬ ਨੇ ਡਿਊਟੀ ਲਈ ਆ ਕਿ ਇਹ ਤਿੰਨ ਨਹੀਂ ਜਿਹੜੇ ਡਾਕਟਰ ਨੇ ਉਥੇ ਰਹਿਣਗੇ ਤਾਂ ਕਿ ਕਿਸੇ ਵੀ ਕਿਸਮ ਦੀ ਜਿਹੜੀ ਆ ਖਾਸ ਕਿਉਂਕਿ ਜਦੋਂ ਅਥਰੋ ਗੈਸ ਦੇ ਗੋਲੇ ਛੱਡ ਜਾਂਦੇ ਨੇ ਟੀਅਰ ਗੈਸ ਤੇ ਮਾਰੀ ਜਾਂਦੀ ਆ ਜਾਂ ਹੋਰ ਲਾਚੀ ਚਾਰਜ ਹੁੰਦਾ ਤਾਂ ਉਥੇ ਜਾਦਾ ਅੱਖਾਂ ਤੇ ਸੱਟ ਆਉਣ ਦੀ ਸੁਭਾਵ ਲੱਗੀ ਸੋ ਉਹਦੇ ਲਈ ਪ੍ਰਕੌਸ਼ਨ ਦੇ ਲਈ ਅਜੇ ਮਾਨ ਸਾਹਿਬ ਨੇ ਉਹਨਾਂ ਤਿੰਨਾਂ ਦੀ ਡਿਊਟੀ ਵੀ ਲਾਈ ਹੈਗੀ ਸੋ ਥੈਂਕ ਯੂ ਜੀ ਬਿਲਕੁਲ ਪੂਰਾ ਬਜਟ ਜਿਹੜਾਗਾ ਵਿਧਾਨ ਸਭਾ ਚ ਬਜਟ ਮੈਂ ਕਿਹਾ ਨਾ ਬਜਟ ਪੂਰਾ ਬਜਟ ਪੇਸ਼ ਕੀਤਾ ਜਾਵੇਗਾ ਫਿਰ ਨਹੀਂ ਤਾਂ ਅੰਟਰਾ ਮੈਂ ਕਹਿੰਦਾ ਪੂਰਾ ਬਜਟ ਜਿਹੜਾਗਾ ਉਹ ਪੀਤਾ ਜਾਵੇਗਾ ਹਾਂ ਜੀ ਬਿਲਕੁਲ ਜਿਹੜੇ ਅੰਦੋਲਨ ਦੇ ਦੌਰਾਨ ਇੱਕ ਸਾਡਾ ਕਿਸਾਨ ਭਰਾ ਮੈਂ ਸਮਝਦਾ ਬੀਜੇਪੀ ਦੀਆਂ ਮਾਰੂ ਨੀਤੀਆਂ ਦੇ ਕਾਰਨ ਕੇਂਦਰ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਕਾਰਨ ਔਰ ਕੇਂਦਰ ਸਰਕਾਰ ਦੇ ਅਤਿਆਚਾਰ ਦੇ ਕਾਰਨ ਸਾਡੇ ਚੋਂ ਚਲਿਆ ਗਿਆ ਵਿਛੜ ਗਿਆ ਸਭ ਤੋਂ ਪਹਿਲਾਂ ਤਾਂ ਮੈਂ ਉਸਦੇ ਪਰਿਵਾਰ ਦੇ ਨਾਲ ਸਵੇਦਨਾ ਪ੍ਰਗਟ ਕਰਦਾਗਾ ਦੁੱਖ ਪ੍ਰਗਟ ਕਰਦਾਗਾ ਔਰ ਦੂਸਰਾ ਬਿਲਕੁਲ ਉਹਦਾ ਮਾਮਲਾ ਵਿਚਾਰਿਆ ਗਿਆ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦੇ ਉਸ ਕਿਸਾਨ ਦਾ ਪਰਿਵਾਰ ਉਸ ਕਿਸਾਨ ਜਿਹੜੀ ਫੈਮਿਲੀ ਆ ਉਮਾਨ ਸਾਹਿਬ ਦੇ ਨਾਲ ਬਿਲਕੁਲ ਟੱਚ ਆ ਬੜੇ ਜਲਦੀ ਜਿਹੜਾ ਹੈਗਾ ਜਿਸ ਤਰ੍ਹਾਂ ਵੀ ਪਰਿਵਾਰਕ ਹੋਊਗਾ ਮਾਨ ਸਾਹਿਬ ਮੁਖਵੰਦੀ ਸਾਹਿਬ ਉੱਤੇ ਫੈਸਲਾ ਲੈਂਦੇ